कल परसों फिर बैठेंगे परसों फिर बैठेंगे आप क्या प्रदर्शन करते रहेंगे? जो, जो सरकार का ह जिक्र हो जाए इस मसले को हल करने जाएंगे तो परसों दोबारा बात होगी तो क्या बात तो सरकार ने ये लगती है कि हम लगाई जाओ ਇਤਨੇ ਜਿਹੜੇ ਲੋਕ ਆਏ ਆ ਹਮਗੇ ਮੁੜ ਜਾਏ ਸਰ ਆਜ ਕਿਸ ਕੇ ਸਾਥ ਬੈਠੇ ਹੋ ਜੀ ਕਿ कृषि ਮੰਤਰੀ ਵੀ ਤੇ ਸਰ ਇਹ ਪਤਾ ਹੀ ਆ ਤੁਹਾਡਾ ਪ੍ਰੋਟੈਸਟ ਜਾਰੀ ਰਹੇਗਾ ਤੁਹਾਡਾ ਪ੍ਰੋਟੈਸਟ ਜਾਰੀ ਰਹੇਗਾ ਕੀ ਆਪਕਾ ਧਰਨਾ ਜਾਰੀ ਰਹੇਗਾ ਸਰ ਇਹ ਪਤਾ ਹੀ ਹੈ ਕੀ ਆਪਕਾ ਧਰਨਾ ਜਾਰੀ ਰਹੇਗਾ ਧਰਨਾ ਜਾਰੀ ਰਹੇਗਾ ਅਬੀ ਸਰਕਾਰ ਨੇ ਕੀ ਹੋ ਸਰਕਾਰ ਦੀ ਬਾਤ ਕਿਸੇ ਨਾਲ ਸਹਿਮਤ ਨਹੀਂ ਹੈ ਅਬ ਤੱਕ ਕਿਸੇ ਸਰਕਾਰ ਨੇ ਕੋਈ ਸਰਕਾਰ ਜੇ ਕੋ ਦੇਗੀ ਕੁਝ ਕਰੇਗੀ ਇਹਨੂੰ ਬਾਤ ਬਣਦੀ ਹੈ ਸਰਕਾਰ ਦਾ ਇੱਕੋ ਹੀ ਕਹਿਦੀ ਹੈ ਕਿ ਚਰਚਾ ਕਰੀ ਜਾਂਦੀ ਹੈ ਕੱਲੀ ਚਰਚਾ ਦਾ ਬਸਾਲਾ ਲੱਗੇ ਰੋ ਦਰਦਾ ਜੋ ਕਹਿ ਦੇਣਾ ਲੜਾ ਲਓ ਭਾਈ ਸਾਹਿਬ ਫਸਲਾ ਕੀ ਚਰਚਾ ਕਰਨੀ ਹੈ ਆਪਕਾ ਨਾਮ ਦੱਸੋ ਇਹ ਸੰਗਠਨ ਦਾ ਨਾਮ ਦੱਸ ਦਿਜੀਏ ਕੋ ਚਰਚਾ ਕਰਨੇ ਮੈਂ ਮਸਲਾ ਹੈ ਆਪਕਾ ਫੋਨ ਕਿਹੜਿਆ ਗਾਹ ਕੋਨ ਸਾ ਇਹ ਨਾਮ ਮੇਰਾ ਚੰਡਾ ਸਿੰਘ ਹੈ ਜੀ ਭਾਰਤੀ ਕਿਸਾਨ ਯੂਨੀਅਨ ਇਕਤਾ ਗ੍ਰਾਹਾਂ ਦਾ ਮੈਂ ਸੂਬੇ ਦਾ ਸੀਨੀਅਰ ਅਰੰਮਿਤ ਪ੍ਰਧਾਨ ਅੱਜ ਸਰਕਾਰ ਨੇ ਕੀ ਬੋਲਾ ਸਰਕਾਰ ਨੇ ਕੀ ਬੋਲਾ ਸਰਕਾਰ ਨੇ ਕੀ ਬੋਲਾ ਸਰਕਾਰ ਨੇ ਕੀ ਬੋਲਾ 7 ਵਜੇ ਰਹੂਗਾ ਹੋਰ ਸਟੇਟਾਂ ਦੇ ਲੋਕ ਸਾਡੇ ਨਾਲ ਸਾਥ ਦੇ ਲਈ ਕੀ ਕੀ ਬਾਤ ਕੀ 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 ਬਾਤ ਸਰਕਾਰ ਕੀ ਬੋਲੀ ਸਰਕਾਰ ਨੇ ਕੀ ਬੋਲਾ ਸਰਕਾਰ ਖੇਤੀਬਾੜੀ ਮੰਤਰੀ ਜੀ ਕਿ ਤੁਸੀਂ ਕਮੇਟੀ ਬਣਾਓ ਕਮੇਟੀ ਬਾ ਚਰਚਾ ਕਰਦੀ ਰਹੇਗੀ ਮੰਦੋਲਨ ਨੂੰ ਵਾਪਸ ਲਾਓ ਕੋਈ ਦਬਾਅ ਵਗੈਰਾ ਬਣਾਇਆ ਗਿਆ ਕੋਈ ਕੋਈ ਦਵਾ ਨਹੀਂ ਹੈਗਾ ਨਾਸੀਂ ਦਵਾ ਮੰਨਾਂਗੇ ਅਸੀਂ ਅਸੀਂ ਜੋ ਆਏ ਹਾਂ ਸਰਕਾਰ ਨੇ ਚੀਜ਼ ਦੇਣਾ ਹੈ ਲੋਕਾਂ ਦੀ ਭਾਗੇ ਮੰਨੀਆਂ ਸ਼ਾਂਤੀ ਰੱਖਣੀ ਹੈ ਜਾਂ ਲੋਕਾਂ ਕੋਲ ਡੰਗ ਸ਼ੋਟ ਮਿਲਦਾ ਰਹਿਣਾ ਆ ਰਹੇ ਹੋ ਆਪ ਆंदोलਨ ਵਾਪਸ ਨਹੀਂ ਲੈ ਰਹੇ ਆਪ ਆंदोलਨ ਵਾਪਸ ਨਹੀਂ ਲੈ ਰਹੇ ਕੋਲ ਨਹੀਂ ਵਾਪਸ ਲੈ ਰਹੇ ਖਾਲੀ ਹੱਥ ਵੀ ਨਹੀਂ ਵਾਪਸ ਮੁੜੇਗੇ ਸਰਕਾਰ ਜੋ ਮਰਜ਼ੀ ਦੇ ਪਰਸੋਂ 12 ਬੈਠਕ ਹੋਣੀ ਹੈ परसों परसों कितने बजे बैठक बुलाई है कहा बुलाइए भंडार सिंह जेठू के सीनियर मित्र प्रधान भारतीय किसान यूनियन तक रहा वेरी बिग ब्रेकिंग न्यूज चल रही तीन घंटे बैठक चलने के बाद भी जो है किस तरह से आप देख सकते हैं कि किसान नेताओं का उनका समाधान नहीं निकला और वो आगे इसी से बैठे घर सारे बारह ਦੇਖੋ ਜਿਹੜੀ ਅੱਜ ਦੀ ਮੀਟਿੰਗ ਹੋਈ ਪਹਿਲਾਂ ਤੋਂ ਮੈਂ ਆਪਦਾ ਨਾਮ ਦੱਸਣਾ ਮੇਰਾ ਨਾਮ ਢੰਡਾ ਸਿੰਘ ਹੈ ਹਾਂਜੀ ਭਾਰਤੀ ਕਿਸਾਨ ਯੂਨੀਅਨ ਦੇ ਇੱਕ ਦਾ ਗ੍ਰਾਹਕ ਹਾਂ ਮੈਂ ਸੂਬੇ ਦਾ ਸਿਹਰ ਮਿਤਪੁਰ ਦਾ ਹਾਂ ਜੋ ਦਨ ਘੰਟੇ ਬਾਅਦ ਚੱਲੀ ਹੈ ਅੱਛਾ ਜੀ ਸਰਕਾਰ ਇਸੇ ਗੱਲ ਤੇ ਰਹੀ ਹੈ ਕਿ ਛੋਟੀ ਕਮੇਟੀ ਬਣਾਓ ਆਪਾਂ ਚਰਚਾ ਕਰਦੇ ਰਹਾਂਗੇ ਅੰਦੋਲਨ ਵਾਪਸ ਲਾਓ ਇਹ ਗੱਲ ਰੱਦ ਹੋਈ ਹੈ ਕਿ ਅੰਦੋਲਨ ਲਗਾਤਾਰ ਜਾਰੀ ਰਹੂਗਾ ਅਸੀਂ ਆਪਦੀ ਜਥੇਬੰਦੀ ਕੀ ਤਰਫੋਂ ਇਹ ਕਹਿਣਾ ਚਾਹੁੰਦੇ ਆਂ ਕਿ ਸਰਕਾਰ ਨੇ ਕੀ ਦੇਣਾ ਕਿ ਇਹ ਚਰਚਾ ਕਰ ਕਰਕੇ ਲੰਮਾ ਸਮਾਂ ਕਰਕੇ ਜੋ ਲੋਕ ਫਸੇ ਬੈਠੇ ਐ ਦਿੱਲੀ ਦੇ ਲੋਕਾਂ ਨੂੰ ਕਿੱਡੀ ਕਦੀ ਸਮੱਸਿਆ ਆ ਵੀ ਖੜੀ ਐ ਜਿੰਨੇ ਕਿੰਨੇ ਲੋਕ ਫਸੇ ਗੜੇ ਐ ਇਸ ਕਰੋਮੇ ਉਹਨਾਂ ਨੂੰ ਹੋਰ ਤੰਮੀਪ ਦੇਣੀ ਐ ਲੈਂਡ ਡੇਅਰ ਵੀ ਸਾਰਾ ਸਮਾਂ ਕੋਈ ਪਰਵਾਹੀ ਸਰਕਾਰ ਨੂੰ ਜਿੰਨੀ ਮਰਜ਼ੀ ਤੁਸੀਂ ਬੋਲੋ ਚਰਚਾ ਕਰਦੇ ਰਹੇ ਮਸਲਾ ਨਹੀਂ ਹੱਲ ਕਰਨਾ ਇਹ ਸਭ ਕੁਝ ਨਹੀਂ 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 ਅਜੇ ਕੁਝ ਨਹੀਂ ਅਜੇ ਤਾਂ ਇਹ ਐਪਾਲੀ ਟ੍ਰੋਲ ਨਹੀਂ ਹੋ ਰਹੇ ਸਾਰੇ ਆ ਰਹੇ ਆ ਅਜੇ ਟਾਲ ਮਟੋਲ ਦੀ ਅਗਲੀ ਮੁੱਕਦੀ ਦੀ ਬਾਤ ਹੈ ਸਰਕਾਰ ਨੇ ਇਹ ਕਿਹਾ ਕਿ ਆਪਾਂ ਜਾਰੀ ਰੱਖਾਂਗੇ ਪਰसों ਫੇਰ ਬੈਠਾਂਗੇ ਹਾਂ ਬੈਠੋਗੇ ਪਰਸੋਂ ਫੇਰ ਮੇੜਨਾ ਨਹੀਂ ਕਰਾਂਗੇ ਚਰਚਾਈ ਨਿਮੜਨੇ ਦੀ ਬਾਤ ਨਹੀਂ ਜੇ ਨਿਮੜਨਾ ਹੁੰਦਾ ਤਾਂ ਜੋ ਬਣਾ 13 ਤਰੀਕ ਨੂੰ ਵਾਰਤਾ ਹੋਈ ਚਰਚਾ ਤਾਂ ਉਸ ਵਿੱਚ ਬਹੁਤ ਵਾਸ਼ੀ ਗਏ ਚਰਚਾ ਉਸ ਵਿੱਚ ਬਹੁਤ ਹੋ ਗਈ ਸੀ ਸਰਕਾਰ ਦੇ ਨਿਮੜਨਾ ਤਾਂ ਸਰਕਾਰ ਨੂੰ ਪ੍ਰੋਪੋਜ਼ ਦੇਣੀ ਚਾਹੀਦੀ ਸਾਰੀ ਜਥੇਬੰਦੀ ਰਾਹੀ ਜੇ ਸਮਝੋ ਉਸ ਦਾ ਹਮਲਾ ਕਮੇਟੀ ਕੋਈ ਕੋਈ ਕਮੇਟੀ ਨਹੀਂ ਬਣੇਗੀ ਅੱਜ ਅੱਜ ਤੱਕ ਕੋਈ ਕੋਈ ਕਮੇਟੀ ਬਣਾਉਣ ਦੇ ਲਈ ਸੰਕਟ ਨਹੀਂ ਹੈ ਅੰਦੋਲਨ ਜਾਰੀ ਰਹੇਗਾ ਅੰਦੋਲਨ ਜਾਰੀ ਰਹੇਗਾ ਇਹ ਅੰਦੋਲਨਾਂ ਦਾ ਜਾਰੀ ਰਹੇਗਾ ਸਰਕਾਰ ਤੋਂ ਕੁਝ ਲੈ ਕੇ ਜਾਣਗੀ ਸਰਕਾਰ ਗੋਲੀਆਂ ਦੇ ਸਰਕਾਰ ਜਿਹੇ ਸ਼ਾਂਤੀ ਰਾਜ ਦੇ ਤਾਂ ਲੋਕਾਂ ਨੂੰ ਜਿੰਨਾ ਜਿੰਨਾ ਜਿੰਮੇਂ ਦੀ ਗੱਲਾਂ ਦੇ ਮੋੜ ਪਰ ਇਹ ਖੇਤੀਬਾੜੀ ਮੰਤਰੀ ਨੇ ਅਸੀਂ ਕੱਲ ਦੇ ਵੀ ਸਾਨੂੰ ਨਹੀਂ ਲੱਗਦਾ ਕਿ ਅਮਨਸ਼ਾਏ ਜੇ ਮਕਾਉਣਾ ਹੋਵੇ ਕੋਰਾਦਾ ਹੋਵੇ ਸਰਕਾਰ ਦਾ ਜਿਲ੍ਹ ਪ੍ਰਧਾਨ ਮੰਤਰੀ ਵੀ ਆ ਸਕਦੇ ਆਜ ਬੈਠੇ ਮੈਂ ਕੋਈ ਬੋਲਦਾ ਅੱਜ ਇਹ ਖੇਤੀਬਾੜੀ ਮੰਤਰੀ ਸੀਗੇ ਇੱਕ ਰੇਡ ਮੰਤਰੀ ਸੀਗੇ ਇੱਕ ਪੰਜਾਬ ਸੇ ਜਿਹੜੇ ਆਏ ਹੋਏ ਐ ਸਰ ਆਪਣਾ ਬਦਲਾ ਚਾਹੀਏ ਤੋਂ ਪ੍ਰਕਾਸ਼ तेज के मंत्री ओगरे साहब बार-बार कमेटी दी गाना एक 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 बड़ा भाई हां जी हां जी हां जी सरदार जी सरदार जी फोटो करा दो ओगरे साहब हां जी सर हेलो कोई निकल रहे हो आप तुमरो फीफा मान यू پلس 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 राम <laughs> सहान <laughs>

ਇਹ ਗਿਆ ਹੈਗਾ ਭੋਇ ਫਰੀਦ ਆ ਜਾ ਮਹਾਰਾਜ ਇਹ ਗਿਆ ਹੈਗਾ ਜਿੱਥੇ ਅੰਦਰ ਇਸ ਇਸ ਪਾਸੇ ਜਿਹੜਾ ਇਹ ਬਿਲਡਿੰਗ ਦੇ ਵਿੱਚ ਉਹ ਭਾਜੀ ਉਹ ਭਾਜੀ ਇੱਥੇ ਵੀ ਆ ਜਾਓ ਤਾਕੀ ਤੂੰ ਪਿੱਛੇ ੜਿਆ ਯਾਰ ਜਿਹੜੇ ਨਿਕਲਦੇ ਨੇ ਬਾਹਰ ਭਾਈ ਇਹ ਦੋ ਅਭੀ ਜਦ ਸਾਰੇ ਆئیںਗੇ ਫਿਰ ਇਹ ਉਹ ਜਗਾ ਦੇਵਗੇ ਕੋਈ ਨਹੀਂ ਦੇਗਾ ਕੱਲ ਇੱਕ ਹੀ ਜਾ ਰਹੀ ਸੀ ਜੇ ਅੱਜ ਜਿਹੜੇ ਜਿਹੜੀ ਕਿ ਹੈ ਗੱਲ ਦਾ ਨਿਵੇਲਾ ਕਿੰਨਾ ਕਿਤੇ ਹੋ ਸਕਦਾ ਪਰ ਇਸ ਤੋਂ ਪਹਿਲਾਂ ਅਗਰ ਗੱਲ ਕਰਦੀ ਹੈ ਨੇ ਜਿਹੜਾ ਜਿਲ੍ਹਾ ਕਿ ਟੋਲੇ ਦੀ ਲਾਈਵ ਤਸਵੀਰਾਂ ਸਾਡੇ ਚੈਨਲ 'ਤੇ ਆਹੀਂ ਦੇਖਦੇ ਰਹੋ 10 ਡੇਢ ਦੇ ਵਿੱਚ ਜਿਹੜੇ ਕਿ ਹੈ ਹੁਣੇ ਪਾਕਿਸਤਾਨ ਪਾਰ ਦੇ ਵਿੱਚ ਹੋਰ ਛੋਟੇ ਵਾਲੇ ਨੇ ਆ ਗਿਆ ਆ ਗਿਆ ਇੱਕ ਹੋਰ ਆ ਗਿਆ ਆਵੇ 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 ਆਗੇ ਉਹ ਬਾਕੀ ਲੋਕ ਆਵੇ ਸਾਡੇ ਦਰਸ਼ਕ ਜਿਹੜੇ ਜੁੜੇ ਕਿ ਸਾਡੇ ਨਾਲ ਕੁਝ ਹੋਰ ਆਜ ਦੇ ਨਵੀ ਜੋਰ ਆਮ ਦੇ ਫੋਨ ਦੇ ਫੋਨ ਤੋਂ ਬਣਾਈ ਵੀ ਇੱਕ ਜੋ ਮੇਰਾ ਨਾਮ ਭਾਰਤੀ ਕਿਸਾਨ ਯੂਨੀਅਨ ਇਕਤਾ ਉਗਰਾਹਾਂ ਦੇ ਸੂਬਾ ਪ੍ਰਧਾਨ ਜੋਗਿੰਦਰ ਸਿੰਘ ਜੀ ਉਗਰਾਹਾਂ ਤੇ ਸੀਨੀਅਰ ਮੀਤ ਪ੍ਰਧਾਨ ਚੰਡਾ ਸਿੰਘ ਜੇਠੂ ਕੇ ਜੋ ਅੰਦਰੋਂ ਮੀਟਿੰਗ ਤੋਂ ਬਾਅਦ ਪਹਿਲੇ 라운ਡ ਦੀ ਗੱਲ ਵੀ ਦੱਸੀ ਸੀ ਤਾਂ ਉਸ ਤੋਂ ਬਾਅਦ ਦੀ ਸਾਰੀ ਅਪਡੇਟ ਭਰਾਂਜੀ ਆ ਰਹੇ ਨੇ ਵਾਰ ਸਾਰੀ ਗੱਲਬਾਤ ਕੱਲੀ-ਕੱਲੀ ਗੱਲ ਜਰੂਰ ਦੱਸਾਂਗੇ ਜੁੜੇ ਰਹੋ ਸਾਰੇ ਵੀਰਾਂ ਨੂੰ ਬੇਨਤੀ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਹੋਏਗਾ ਕਿ ਹਮਾਰਾ ਅੰਦੋਲਨ ਹੋਰ ਤਿੱਖਾ ਹੋਗਾ ਕੇਂਦਰ ਸਰਕਾਰ ਕੋ ਝੁਕਨੇ ਕੇ ਲਈ ਮਜਬੂਰ ਕਰ ਦੇ ਯਾਨੀ ਕਿ ਅਭੀ ਹੋਰ ਤਿੱਖਾ ਹੋ ਆਪਕਾ ਜੋ ਅੰਦੋਲਨ ਹੈ ਉਸ ਕੋ ਹੋਰ ਤਿੱਖਾ ਹੋ ਜਾਏ ਸਾਰੇ ਵੀਰਾਂ ਨੂੰ ਬੇਨਤੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਇਹਦਾ ਜੋਖ ਤੇ ਦੇਖਦੇ ਆ ਜਿਹੜਾ ਦੇਖਦੇ ਨੇ ਵੀ ਕਿੰਨਾ ਚਾਰੀ ਦਾ ਦਾਮ ਹੈ ਅੱਜ ਇਹਨਾਂ ਦੇ ਦੰਦ ਦੇਖਣਾ ਉਹ ਅਸੀਂ ਬੜਾ ਕੁਝ ਕਰਾਂਗੇ ਤਿਆਰੀ ਹੈ ਫਿਕਰ ਨਾ ਕਰੋ ਜਿੱਤ ਕੇ ਨਿਕਲਾਂਗੇ ਜੁਗਿੰਦਰ ਸਿੰਘ ਉਗਰਾਹਾ ਸਾਹਿਬ ਮਾਣ ਲਿਏ ਲੱਖਾਂ ਪੈਸਾ ਲੈ ਕੇ ਪਹੁੰਚੇ ਉਗਰਾਹਾ ਸਾਹਿਬ ਲੱਕੜ ਦਾ ਮੁੰਡਾ ਲੈ ਕੇ ਆਇਆ ਮੀਟਿੰਗ 'ਚ ਬਿਲਕੁਲ ਬਿਲਕੁਲ ਲੱਕੜ ਦਾ ਵੀ ਉਹ ਵੀ ਉੱਚੀ ਰੱਖ ਲਿਆ ਅੱਛਾ ਜੀ ਸਰੋ ਧੋਖਾ ਨਹੀਂ ਕੀਤਾ ਬੇਕਦਰੀ ਨਹੀਂ ਹੋਈ ਅਸੀਂ ਤੁਹਾਨੂੰ ਫੋਨ ਕੀਤਾ ਮੈਂ ਚਾਹੁੰਦਾ ਵੀ ਤੁਸੀਂ ਉਹ ਸੰਭਵ ਕਰ ਦਿਓ ਸਰਕਾਰ ਦੇ ਤਰਫੋਂ ਇੱਕੋ ਹੀ ਗੱਲ ਹੈ ਕਿ ਸੋਨੀ ਕਮੇਟੀ ਬਣਾਈਏ ਦੋ ਦਿਨ ਬਾਅਦ ਕਰ ਲਈਏ ਹਮ ਚਰਚਾ ਕਰਕੇ ਜੇ ਦਾ ਕੋਈ ਹੱਲ ਲੱਭੇ ਹਾਂਜੀ ਅਸੀਂ ਸਮਝਦੇ ਹਾਂ ਕਿ ਸਰਕਾਰ ਜਿਹੜੀ ਚਰਚਾ ਕਰਦੇ ਕਰ ਸੀ ਹੁੰਦਾ ਮਸਲੇ ਨੂੰ ਹੱਲ ਕਰਨ ਤੇ ਕਰ ਨਹੀਂ ਸੀ ਹੁੰਦਾ ਕਿਉਂਕਿ ਚਰਚਾ ਦਾ 13 ਤਰੀਕਾ ਦੀ ਮੀਟਿੰਗ ਨਹੀਂ ਹੋਈ ਸਰਕਾਰ ਦਾ ਬਣਦਾ ਸੀ ਕਿ ਵਿਧਾਇਕ ਸਦਨ ਤੋਂ ਪਹਿਲਾਂ ਸਰਕਾਰ ਇਸ ਮਸਲੇ ਦਾ ਹੱਲ ਕਿਵੇਂ ਕਰਨਾ ਚਾਹੀਦਾ ਉਹਨੂੰ ਹੱਲ ਕਰਨਾ ਚਾਹੀਦਾ ਸੀ ਜੀ ਉਹਦੀ ਪ੍ਰਪੋਜ਼ਲ ਵਿੱਚ ਨਹੀਂ ਚੋਣਿਆ ਸਾਜ ਵੀ ਜ਼ੋਰ ਲਾਇਆ ਕੇ ਸਰਕਾਰ ਦੀ ਪ੍ਰਪੋਜ਼ਲ ਕੀ ਹੈ ਇਹ ਸਦਨ ਨੂੰ ਸਮਰਥਨ ਕਰ ਰਹੇ ਨੇ ਸਾਡੀ ਡਿਮਾਂਡ ਹੈ ਕਿ ਜਿਹੜੇ ਸਾਰੇ ਕਾਨੂੰਨ ਹੈ ਤਿੰਨ ਕਾਨੂੰਨ ਪਹਿਲਾਂ ਵਾਲੇ ਹੈ ਬਰਾਲੀ ਵਾਲਾ ਹੈਗਾ ਬੇਲ ਵਾਲਾ ਹੈਗਾ ਇਹ ਸਾਰੇ ਕਾਨੂੰਨਾਂ ਨੂੰ ਰੱਦ ਕਰਨੇ ਪੈਣਗੇ ਜੇ ਨਹੀਂ ਰੱਦ ਕਰਦੇ ਜੇ ਨਹੀਂ ਸਰਕਾਰਾਂ ਦੇ ਸਾਥ ਸ਼ਾਂਤਮਈ ਸ਼ਰਧਾਤਮਾ ਜਾਰੀ ਰਹੇ ਅਗਲਾ ਸਟੈਪ ਹੈ ਸਾਡਾ ਧਰਨਾ ਸ਼ਾਮ 5 ਵਜੇ ਜਾਰੀ ਰਹੇ ਬਾਅਦ ਸੁਣੋ ਸਾਡਾ ਧਰਨਾ ਸਾਡਾ ਮੈਂ ਜਾਰੀ ਰੱਖੇਗਾ ਅਸੀਂ ਖਾਲੀ ਹੱਥ ਦਿੱਲੀ ਦੇ ਵਿੱਚੋਂ ਨਹੀਂ ਮੁੜਾਂਗੇ ਸਰਕਾਰ ਨੇ ਸੜਾ ਮਸਲਾ ਹੱਲ ਕਰਨਾ ਚੋਲੋ ਜੋ ਮਾ ਦੇ ਨਹੀਂ ਸਰਕਾਰ ਕੋਲੇ ਤਾਕਤ ਹੈ ਆਪਦੀ ਤਾਕਤ ਨੂੰ ਜੋੜ ਛਾ ਦੇ ਇਹ ਸਰਕਾਰ ਨੇ ਫੈਸਲਾ ਕਰਨਾ ਹੈ ਕਿ ਸਰਕਾਰ ਨੇ ਕੀ ਅਗਲੀ ਸ਼ਰਤ ਕੀ ਸ਼ਰਤ ਹੈ ਅਗਲੇ ਮਹੀਨੇ ਤੋਂ ਕੰਮ ਨਹੀਂ ਅਗਲੇ ਕੁਦਰਤ ਤੋਂ ਬਚੀ ਹੈ ਪਰ ਸੋਚਣਾ ਆਪ ਦੇ ਗੱਲ ਲੱਗਣਾ ਬਣੀ ਹੈ ਅੱਜ ਦੇ ਦਿਨ ਦਿੱਤੀ ਹੈ ਅੱਜ ਨੂੰ ਕੋਈ ਠਿੱਡਾ ਨਹੀਂ ਲੱਗਣੀ ਇੱਕ ਹੀ ਆਪ ਸਾਹਿਬ ਮੇਰਾ ਨਾਮ ਦਲਾ ਸਿੰਘ ਭਾਰਤੀ ਸੰਘ ਨੂੰ ਇਕਤਾ ਗ੍ਰਾਹਕਾਂ ਨੂੰ ਸੋਭੇ ਦਾ ਸਿਹਰਮੀ ਕਪਾਣਾ ਆ ਜਿਸਾਨ ਯੂਨੀਅਨ ਭਾਰਤੀ ਕਿਸਾਨ ਯੂਨੀਅਨ ਅਗਰਾ ਹਾਂ ਸਰਾਨ ਦਾ ਨਾ ਸਕਿਆ ਪਿੰਡ ਮੇਰਾ ਜੇਤੂ ਮੈਂ ਭਾਰਤੀ ਕਿਸਾਨ ਯੂਨੀਅਨ ਦਾ ਗ੍ਰਾਹਕਾਂ ਦਾ ਸੂਭੇ ਦਾ ਸਿਹਰਮੀ ਪ੍ਰਧਾਨ ਸਰ ਆ ਜੀ ਜੀ ਇਹ ਜੋ ਮੀਟਿੰਗ ਹੋਈ ਸਰ ਇਸ ਕਮੇਟੀ ਦਾ ਆ ਭਾਰਤੀ ਕਿਸਾਨ ਖਾਲਾ ਆ ਆਜੀ ਹੋਈ ਹੈ ਸਾਰੇ ਵੀਰਾਂ ਨੂੰ ਬੇਨਤੀ ਇਸ ਵੀਡੀਓ ਨੂੰ ਬਹੁਤ ਤੋਂ ਬਹੁਤ ਸ਼ੇਅਰ ਕਰੋ ਜਿਵੇਂ ਆਪਣਾ ਮੰਗਾ ਸੀਗੇ ਆ ਕਿ ਸਵਾਮੀ ਨਾਥਨ ਜਾਂ ਸਪਾਰਸ਼ਾ ਸੀਟੂ ਦੇ ਨਾਲ ਸਾਹ ਹੁਣ ਬੈਠ ਕੇ ਨਮੂਨ ਕਰਨਗੇ ਫਸਲਾਂ ਦੇ ਲਾਹੇ ਬੁਲਟਾ ਦਿੱਤੇ ਜਾਣ ਨਾਲ ਹੀ ਬੁੱਧੀ ਜੀ ਵੀ ਪੱਤਰਕਾਰ ਜਿਹੜੇ ਗਰਮਦਾਰ ਕੀਤੇ ਹੋਏ ਨੇ ਉਹ ਰਹਾ ਜਿੱਦਾਂ ਹੈਲੋ ਕੀ ਦੋ ਮਿੰਟ ਰਹਾ ਸਾਹਿਬ ਸਾਡੇ ਨਾਲ ਨੇ ਪਹਿਲੇ ਕਮੇਟੀ ਦਾ ਅੰਕੜਾ ਪਹਿਲਾਂ ਇਸ ਚੈਨਲ ਨੇ ਖਬਰ ਦੇ ਦਿੱਤੀ ਸੀ ਬਹੁਤ ਤੋਂ ਬਹੁਤ ਸ਼ੇਅਰ ਕਰ ਦਿਆ ਕਰੋ ਕਨੇਡਾ ਚੜਿਆ ਮੀਡੀਆ ਦੇ ਖਿਡਾਰੀਆਂ ਤੋਂ ਲਾਹਣਾ ਤਾਂ ਵੱਧ ਤੋਂ ਵੱਧ ਸ਼ੇਅਰ ਕਰੋ ਪਹਿਲੀ ਗ੍ਰਾਂਡ ਸਾਹਿਬ ਦੇ ਗ੍ਰਾਂਡ ਸਾਹਿਬ ਹੁਣ ਅਕੀਰ ਰਣਨੀਤੀ ਕੀ ਹੈ ਅਗਲਾ ਇਕੱਠ ਕਰਾਂਗੇ ਸੰਘਰਸ਼ ਕਰਾਂਗੇ ਇਕੱਠ ਹੋਰ ਪਦਾਵੋਗੇ ਸਰਕਾਰ ਨੂੰ ਬੁਲਾ ਕੇ ਤੁਸੀਂ ਜਦੋਂ ਅੱਜ ਕਿਹਾ ਤੱਕੀ ਕਿਹਾ ਉਹਨਾਂ ਨੇ ਜਦੋਂ ਤੁਸੀਂ ਕਿਹਾ ਕਿ ਫਿਰ ਵਾਪਸ ਲੋਕੀ ਕਹਿੰਦੇ ਅਸੀਂ ਉਹਨਾਂ ਨੇ ਕਿਹਾ ਵੀ ਤੁਸੀਂ ਸਾਨੂੰ ਮੰਗ ਪੱਤਰ ਦੇ ਕੇ ਗਿਆ ਉਹ ਤੇ ਪ੍ਰੋਪੋਜ਼ਲ ਭੇਜੋ ਪ੍ਰੋਪੋਜ਼ਲ ਤੇ ਭੇਜੋ ਤੁਸੀਂ ਦੱਸੋ ਉਹ ਮੰਗਾ ਜਿਹਨੇ ਮੰਗਾ ਦੇ ਕੇ ਗਿਆ ਉਹਨਾਂ ਨੇ ਸੋਚਦੇ ਕੀ ਬੋਲੋ ਸੋਟੇ ਸਾਨੂੰ ਭੇਜੋ ਅਸੀਂ ਵਿਚਾਰਾਂਗੇ ਵਿਚਾਰ ਕੇ ਫੈਸਲਾ ਕਰਨਾ ਕਿ ਕੀ ਸੋਚਦੇ ਹੋ ਸਾਡੀ ਸਰਕਾਰ ਦੀ ਕਮੇਟੀ ਦੀ ਬਾਤ ਕਰ ਰਹੀ ਹੈ ਕੀ ਦਿੱਕਤ ਹੋ ਰਹੀ ਹੈ ਵਿਚ ਵਿਚਾਰ ਦਾ ਫਰਕ ਹੈ ਕੱਢ ਲਓ ਪਰ ਸਾਡੀ ਇੱਕ ਮੰਗ ਹੈ ਪੰਜ ਮੈਂਬਰੀ ਕਮੇਟੀ ਦੀ ਗੱਲ ਹੈ ਕਿ ਬਾੜਪੋੜਾ ਜੋ ਇਹ ਪਹਿਲੀ ਵਾਰ ਆਈ ਹੈ ਪੰਜ ਮੈਂਬਰੀ ਨਹੀਂ ਉਹਨਾਂ ਨੇ ਕਿਹਾ ਛੋਟੀ ਕਮੇਟੀ ਛੋਟੀ ਕਮੇਟੀ ਬਣਾਉਣ ਦੀ ਗੱਲ ਸਾਰੇ ਵੀਰਾਂ ਨੂੰ ਬੇਨਤੀ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ ਇਸ ਕਰਕੇ ਉਹਨਾਂ ਨੇ ਜਿਹੜੀ ਵੀ ਪ੍ਰੋਪੋਜ਼ਲ ਹੈ ਵੀ ਕੋਈ ਛੋਟੀ ਕਮੇਟੀ ਬਣਾ ਕੇ ਸਰਕਾਰ ਨਾਲ ਗੱਲ ਕਰੇ ਉਹਨਾਂ ਨਾਲ ਕੋਈ ਹੰਗ ਕੱਢਾਂਗੇ ਇਹਦਾ ਮਤਲਬ ਵੇ ਗ੍ਰਾਂਡ ਸਭਾਾਂ ਦੀ ਫੇਰ ਧੋਖਾ ਹੋਇਆ ਅੰਦਰ ਜਾ ਕੇ ਅਮਿਤ ਸ਼ਾਹ ਨਹੀਂ ਆਏ ਰਾਜਨਾਥ ਨਹੀਂ ਆਏ ਬਿਲਕੁਲ ਐਂਦਾ ਹੈਗੀ ਤੁਹਾਨੂੰ ਫੋਨ ਆਇਆ ਸੀ ਤੁਹਾਨੂੰ ਫੋਨ ਆਈ ਸੀ ਬਿਲਕੁਲ ਤੁਹਾਨੂੰ ਅਮਿਤ ਸ਼ਾਹ ਨੂੰ ਫੋਨ ਆਇਆ ਸੀ ਸ਼ਾਇਦ ਭੋਗਣਾ ਮੀਟਿੰਗ ਵਾਸਤੇ ਨਹੀਂ ਸੀ ਆਇਆ ਹਾਂਜੀ ਸਾਫ ਕਰਦਾ ਹੈ ਉਹ ਸਾਡਾ ਗਰਾਊਂਡ ਵਾਸਤੇ ਆ ਬਾਕੀ ਸਾਡਾ ਫੋਨ ਆਇਆ ਸੀ ਉਹ ਫੋਨ ਤੇ ਸਾਡੀ ਗੱਲ ਇੰਨੀ ਹੋਈ ਆ ਉਹ ਤਾਂ ਸਾਡੇ ਦੇਨੇ ਦਾ ਡਿਬਰਾੜੀ ਮਤਲਬ ਅਰਕ ਅਸੀਂ ਮੰਗਦੇ ਸੀ ਜਨਤੂ ਇਹ ਚ ਗੱਲ ਤੇ ਸਾਡੀ ਫੈਸਲੀ ਨਹੀਂ ਹੋਈ ਪਰ ਅੱਜ ਆਪ ਜੀ ਨਾ ਕਿਨਾਂ ਮੇਰੇ ਬਹੁਤ ਸਾਰੇ ਸੰਬੰਧ ਸਾਡੇ ਨਾਲ ਮਿੱਛਾ ਆਫਸਰ ਦੇ ਨੇ ਬੈਠੇ ਤੇ ਜੇ ਜਿੰਮੇਵਾਰ ਸਮਝਣ ਫੇਰ ਹੋਂਦਾ ਨਾ ਜੇ ਜਿੰਮੇਵਾਰੀ ਨਹੀਂ ਸੰਭ ਤੇ ਉਹ ਸਮਝਦੇ ਨਹੀਂ ਇਹ ਗੱਲ ਅਸੀਂ ਸਰਕਾਰ ਨਾਲ ਚੱਟੌਰ ਤੇ ਇਹ ਬਾਪੂ ਜੀ ਮਿਲਣ ਬਾਅਦ ਤੇ ਆਪਾਂ ਉਹ ਸਾਨੂੰ ਲੋਕ ਲੋੜੀ ਲੋੜੀ ਮੰਗੇ ਚੜੀ ਲੋਕ ਬਾਤ ਕਰਾ ਦੀ ਬੁੱਝਾਰੇ ਅਸੀਂ ਇੱਧਰ ਪਿੱਛੇ ਹਟਣਾ ਹੀ ਨਹੀਂ ਹਟਣਾ ਹੀ ਨਹੀਂ ਲੋਕਾਂ ਨੇ ਜਾ ਕਾਨੂੰਨ ਵਾਪਸ ਕਰਾ ਦੇਣ ਜਾਂ ਕੁੱਟ ਕੇ ਭੇਜ ਦੇਣ ਬਸ ਇਸ ਤੋਂ ਪਿੱਛੇ ਕੋਈ ਵਜ੍ਹਾ ਨਹੀਂ ਬਰਾੜੀ ਦੀ ਟਿਕਰੀ ਬਰਾੜੀ ਦੇ ਟਿਕਰੀ ਬਰਾੜੀ ਦੇ ਟਿਕਰੀ ਬਰਾੜੀ ਕਿ ਇਦਾਂ ਬਰਾੜੀ ਬੋੜੀ ਨਹੀਂ ਜਾਣਾ ਟਿਕਰੀ ਦੇ ਕੁੱਟਰੀ ਬਾਡਰ ਟਿਕਰੀ ਦੇ ਕੁੱਟਰੀ ਬਾਡਰ ਕੁੱਟਰੀ ਬਾਡਰ ਇਹ ਵੀ ਚੈੱਕ ਕਰਦਾ ਰਹੇਗਾ ਅੰਦੋਲਨ ਚੱਲੀ ਰਹੇ ਦੋ ਹੀ ਕਿਦਾਂ ਅਸਟਾ ਟਿਕਰੀ ਟਿਕਰੀ ਜਾ ਰਹੇ ਹਮ ਆਸ ਨਹੀਂ ਆਈ ਆਪਣੀ ਇੱਕ ਮਿੰਟ ਦਿਓ ਗਰਾ ਸਾਹਿਬ ਅਗਰਾ ਸਾਹਿਬ ਠੀਕ ਹੈ ਖਬਰ ਇੱਕ ਨਾਵਾ ਲੇ ਦੋ ਅੰਦਰ ਕੁਝ ਹੋ ਰਿਹਾ ਹੈ ਯਾਰ ਜਾਨੀ ਬਤਨ ਨੇ ਬੜਾ ਹਾਂ ਫਟੋ ਵੀ ਸ਼ੇਅਰ ਕਰਦਾ ਕਰੋ ਕਿਸਾਨਾਂ ਦੀਆਂ ਗੱਲਾਂ ਲੋਕਾਂ ਤੱਕ ਲੈ ਕੇ ਜਾਓ ਪਾਰਟੀਆਂ ਦੇ ਅੱਜ ਵੀ ਸਾਡੇ ਕਿਸਾਨਾਂ ਦੇ ਨਹੀਂ ਹੈ ਕਿਸਾਨ ਡਰ ਰਹੇ ਨੇ ਇਹਨੇ ਦੇਖਣਾ ਲੱਗ ਗਿਆ ਪਹਿਲੀ ਦਸਤਾ ਸੀ ਹੁਣ ਉਹ ਲੈ ਕੇ ਚੱਲ ਗੱਡੀ ਤੇ ਤੁਸੀਂ ਮੇਰਾ ਵੀ ਗੱਡੀ ਹੋ ਜਾਓ ਫਰਚਿੰਦਰ ਚ ਮੇਰੇ ਲਈ ਹੋ ਜਾਓ ਇੱਕ ਇੱਕ ਕਮੈਂਟ ਇੱਕ ਕਾਊਂਟਰ ਆਪਣਾ ਚੈਨਲ ਵੀ ਜੁੜ ਗਿਆ ਹੋਏ ਸ਼ੁਕਰੀਆ ਹੋਣੀ ਹੈ ਅਸੀਂ ਨਹੀਂ ਹੋਏ ਬੜਾ ਮਾਰ ਜੇ ਅਸੀਂ ਆਉਂਦੇ ਤੁਸਾਂ ਕਹਿ ਰਹੇ ਲੋਕਾਂ ਕਰ ਰਹੇ ਮੈਂ ਹੋਊਗੀ ਉਹ ਅਸੀਂ ਆਈਡੀਆ ਉਹ ਅਸੀਂ ਫੇਰ ਵੀ ਆਵਾਂਗੇ ਜਿੱਤ ਤੱਕ ਸਾਰੇ ਵੀਰਾਂ ਨੂੰ ਬੇਨਤੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਸਾਰਿਆਂ ਜੱਥੇਬੰਦੀਆਂ ਸਾਰੀਆਂ ਜੱਥੇਬੰਦੀਆਂ ਲੜਨ ਵਾਸਤੇ ਕਾਇਮ ਸਾਰੀਆਂ ਜੱਥੇਬੰਦੀਆਂ ਇਹ ਗੱਲ ਤੇ ਖੜੀਆਂ ਨੇ ਕਿ ਮੌਤ ਦੇ ਡਰਾਂ ਦੇ ਵਿੱਚੋਂ ਵਾਪਸ ਨਹੀਂ ਜਿੱਤੇ ਲੜਾਂਗੇ ਸਾਰੇ ਲੜਾਂਗੇ ਤੇ ਸਾਰੇ ਇਸ ਗੱਲ ਤੇ ਅਸੀਂ ਧੰਨਵਾਦ ਖਾਸ ਸਭੇ ਸੰਪਾਰਕ ਸਨ ਰਹਾ ਅਜੋ ਆਜੋ ਸਾਡੇ ਭਾਈ ਜੈਕੇ ਇੱਕ ਵਾਰ ਮੇਡਿੰਗ ਇਤਨੀ اچھی ਰਹੀ ਕਿ ਹਮ na dia परसों मीटिंग बुलाई है तो फिर बुलाएंगे फिर आएंगे जब बुलाएंगे फिर भी आएंगे धरान से नस्लों के जो नेता है वो जा रहे हैं बसों में बैठ कर आए थे जरा वापस जा रहे हैं यहाँ बैठक में कोई छठा नहीं निकला बेचता रहिए है दो जहाया हो रहा है अभी एक दूसरे का और हमें सोचता है भी ये पोले हो जाएंगे और उसके बाद में चले जाएंगे ऐसा हम जाने वाले भी जिस दिन देर हमारी ऑर्गेनाइजेशन का इसीब डेढ़ लाख दो लाख बता इधर आया हुआ है हम पूरा संघर्ष कर रहे हैं बाकी सारी जथेबंदियाँ लड़ रही हैं कोई भी जथेबंदी कानून वापसी के साथ कितना अपनी गुट मिला में कुछ नहीं हुआ कृषि मंत्री और किसानों के में आज दिल्ली के विज्ञान भवन में एक मीटिंग का दो चार ही था करीबन तीन ऐसी चार घंटे की लेकिन बैठक में कोई जवाब नहीं मिलेगा हालांकि एक समक्ष रखा गया तय एक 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 करेगी आगे की रणनीति लेकिन किसानों में मौजूद दिया लेकिन मेरे साथ जो मीटिंग में मौजूद थे सब सबसे पहले आज मीटिंग का दौर रहा कृषि मंत्री आपके साथ मौजूद थे तमाम और लीडर थे क्या निर्णय लिया गया बनाओ कमेटी बात कर लेगी हमारे उसमें को ले का हल निकालने के लिए है। और ये हमारा जो का सारी का जवाब है जब तक सरकार मान नहीं बना अभी सरकार का मान नहीं बना जैसे जब तोमर का हमने देखा उधर बैठने का तरीकाकार था जब बात सुनने के बाद कोई ऐसा लगा जैसे बेबस हो होता है उसके पास कोई जवाब नहीं था हमारी बात का क्योंकि कन्वेंस हो जाता था वो इसलिए हमें लगा जब तक पी से हरी झंडी वापस नहीं जारी रहेगा ਜਾਰੀ ਰਹੇਗਾ ਜੀ ਸਭ ਤੋਂ badi baat hai ki ek committee gathith karne ki baat kahi thi aap logo ne kutra the nahi wo ne committee banega jo hai ऐसे में जो बैठकों का दौर आपने कि इस बार बैठक नहीं चलेगी सिंपल निर्णय चलेगा मुख्य तौर पर एक मांग क्या है जो सबसे बड़ा ऐसा ही होता है की काम लड़ाई बड़ी है बड़ी लड़ाई के लड़ना लगने का मानसिक तौर पर हम आए हमें मालूम है तो एक तो दूसरे तो को देखने की है ये ऐसा सरकार तो अक्सर करती है पहले वो देखती है कौन, कम से, कम से, कम तो तो होता है कि ज्यादा से ज्यादा इतनी देर में दोनों दोनों का मुकाबला चल रहा है अभी सीटिंग और लगेगी पता नहीं फैसला कब होगा उतनी देर हम लड़ रहे हैं सरकार डटी रही